ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਅਟਲ ਰਾਏ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਾਹਿਬਜ਼ਾਦੇ ਸਨ। ਇੱਕ ਵਾਰ ਆਪ ਜੀ ਆਪਣੇ ਦੋਸਤ ਮੋਹਨ ਨਾਲ ਲੁੱਕਾ ਛਿਪੀ ਦਾ ਖੇਡ ਖੇਡ ਰਹੇ ਸੀ ਅਤੇ ਸ਼ਾਮ ਦਾ ਵੇਲਾ ਹੋ ਗਿਆ, ਮੋਹਨ ਦੇ ਬਾਰੀ ਆ ਗਈ। ਲੇਕਿਨ ਸ਼ਾਮ ਹੋਣ ਕਰਕੇ ਆਪ ਸਾਰਿਆਂ ਨੇ ਸੋਚਿਆ ਕਿ ਹੁਣ ਆਪਾਂ ਘਰ ਵਾਪਸ ਪਰਤ ਚੱਲਦੇ ਹਾਂ ਅਤੇ ਜਦੋਂ ਅਗਲੇ ਦਿਨ ਵਾਪਸ ਆਵਾਂਗੇ ਤੇ ਫਿਰ ਦੁਬਾਰਾ ਤੋਂ ਖੇਡ ਸ਼ੁਰੂ ਕਰ ਦਿਆਂਗੇ। ਜਦੋਂ ਅਗਲੇ ਦਿਨ ਸਾਰੇ ਬੱਚੇ ਖੇਡਣ ਵਾਸਤੇ ਇਕੱਠੇ ਹੋਏ ਤਾਂ ਉੱਥੇ ਭਾਈ ਮੋਹਨ ਨਹੀਂ ਆਇਆ, ਬਾਕੀ ਹੋਰ ਸਾਰੇ ਬੱਚੇ ਉੱਥੇ ਖੇਡਣ ਲਈ ਮੌਜੂਦ ਸਨ। ਬਾਬਾ ਅਟਲ ਰਾਏ ਜੀ ਨੇ ਸਵਾਲ ਪੁੱਛਿਆ ਕਿ ਮੋਹਨ ਆਇਆ ਨਹੀਂ? ਤਾਂ ਬਾਕੀ ਬੱਚਿਆਂ ਨੇ ਆਖਿਆ ਕਿ ਤੁਹਾਨੂੰ ਪਤਾ ਨਹੀਂ ਲੱਗਿਆ ਕਿ ਮੋਹਨ ਤਾਂ ਰਾਤੀ ਸਰਪ ਲੜ ਕੇ ਚੜ੍ਹਾਈ ਕਰ ਗਿਆ। ਬਾਬਾ ਅਟਲ ਰਾਏ ਜੀ ਥੋੜ੍ਹੇ ਹੈਰਾਨ ਹੋਏ ਅਤੇ ਪੁੱਛਿਆ, ਅੱਛਾ ਚਲੋ ਦੇਖ ਕੇ ਆਉਂਦੇ ਹਾਂ। ਜਦੋਂ ਬਾਬਾ ਅਟਲ ਰਾਏ ਜੀ ਉਹਨਾਂ ਦੇ ਘਰ ਗਏ ਤਾਂ ਉਹਨਾਂ ਦੇ ਘਰ ਚੀਖ ਪੁਕਾਰ ਮਚੀ ਹੋਈ ਸੀ। ਮਾਂ ਬਾਪ ਨੇ ਬਾਲ ਖੰਡਾਏ ਹੋਏ ਅਤੇ ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਸੀ, ਕਿਉਂਕਿ ਛੋਟਾ ਬੱਚਾ, ਜਵਾਨ ਪੁੱਤਰ ਚੜ੍ਹਾਈ ਕਰ ਗਿਆ ਸੀ। ਇਹ ਸਭ ਦੇਖ ਰਹੇ ਸੀ ਬਾਬਾ ਅਟਲ ਰਾਏ ਜੀ ਅਤੇ ਘਰਦਿਆਂ ਨੂੰ ਪਤਾ ਲੱਗਾ ਕਿ ਗੁਰੂ ਨਾਨਕ ਸਾਹਿਬ ਦੇ ਪੁੱਤਰ ਬਾਬਾ ਅਟਲ ਰਾਏ ਜੀ ਆ ਚੁੱਕੇ ਹਨ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਬਾਬਾ ਨਾਨਕ ਦੇਵ ਜੀ ਦੀ ਗੱਦੀ 'ਤੇ ਹੀ ਵਿਰਾਜਮਾਨ ਸਨ। ਅਤੇ ਉਹਨਾਂ ਨੇ ਜਦੋਂ ਪਤਾ ਲੱਗਿਆ ਕਿ ਮਹਾਰਾਜ ਦੇ ਸਾਹਿਬਜ਼ਾਦੇ ਆਏ ਹਨ ਤਾਂ ਰਾਹ ਛੱਡ ਦਿੱਤਾ ਅਤੇ ਥੋੜ੍ਹੀ ਢਾਂਢਸ ਵੀ ਉਹਨਾਂ ਨੂੰ ਹੋਈ ਕਿ ਗੁਰੂ ਨਾਨਕ ਮਹਾਰਾਜ ਦੇ ਸਪੁੱਤਰ ਆਏ ਹਨ। ਬਾਬਾ ਅਟਲ ਰਾਏ ਜੀ ਨੇ ਸਹਿਜ ਹੀ ਬਚਨ ਕੀਤੇ, ਮੋਹਨ ਤੂੰ ਸੌਂ ਗਿਆ, ਲੱਗਦਾ ਹੈ ਆਪਣੀ ਦਾਈ ਦੇਣ ਦੀ ਵਾਰੀ, ਬਾਰੀ ਦੇਣ ਦੀ ਵਾਰੀ ਕਰਕੇ ਤੂੰ ਖੇਡ ਵਾਸਤੇ ਨਹੀਂ ਆਇਆ। ਬਸ ਐਨੀ ਕਹਿਣ ਦੀ ਦੇਰ ਸੀ ਤੇ ਉਹ ਬਾਲਕਾ ਜਿਉਂਦਾ ਖੜ੍ਹਾ ਹੋ ਗਿਆ ਅਤੇ ਸਾਰੇ ਦੇ ਸਾਰੇ ਲੋਕ ਉੱਥੇ ਹੱਕੇ ਬੱਕੇ ਰਹਿ ਗਏ। ਪਰ ਸਭ ਨੂੰ ਪਤਾ ਸੀ ਕਿ ਇਹ ਗੁਰੂ ਨਾਨਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਸਾਹਿਬਜ਼ਾਦੇ ਹਨ ਅਤੇ ਬੇਅੰਤ ਤਾਕਤਾਂ ਅਤੇ ਰਿੱਧੀਆਂ ਸਿੱਧੀਆਂ ਦੇ ਮਾਲਕ ਹਨ। ਸੋ ਇਹ ਗੱਲ ਉੱਡਦੀ ਉੱਡਦੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਤੱਕ ਪਹੁੰਚ ਗਈ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਾਬਾ ਅਟਲ ਰਾਏ ਜੀ ਨੂੰ ਸ਼ਾਮ ਨੂੰ ਆਪਣੇ ਕੋਲ ਬੁਲਾ ਲਿਆ ਅਤੇ ਵਿਚਾਰ ਵਟਾਂਦਰਾ ਕੀਤੀਆਂ ਕਿ ਤੁਸੀਂ ਗੁਰੂ ਦੇ ਭਾਣੇ ਦੇ ਵਿੱਚ ਆਪਣਾ ਦਖਲ ਦਿੱਤਾ ਹੈ। ਉਸ ਬਾਲਕੇ ਦੀ ਉਮਰ ਓਨੀ ਹੀ ਸੀ, ਓਨੀ ਹੀ ਲਿਖੀ ਹੋਈ ਸੀ, ਲੇਕਿਨ ਤੁਸੀਂ ਉਹਨੂੰ ਮੁੜ ਸਵਾਸ ਪਾ ਕੇ ਜਿੰਦਾ ਕਰ ਦਿੱਤਾ। ਇਸ ਤੋਂ ਪਤਾ ਲੱਗਦਾ ਹੈ ਕਿ ਤੁਸੀਂ ਜੋ ਵਾਹਿਗੁਰੂ ਦਾ ਭਾਣਾ ਸੀਗਾ ਉਸ ਵਿੱਚ ਦਖਲ ਅੰਦਾਜ਼ੀ ਕੀਤੀ ਹੈ। ਹੁਣ ਉਸ ਬਾਲਕੇ ਦੀ ਜਗ੍ਹਾ 'ਤੇ ਅਸੀਂ ਜਾਵਾਂਗੇ।
ਇਹ ਸੁਣ ਕੇ ਬਾਬਾ ਅਟਲ ਰਾਏ ਜੀ ਨੇ ਆਪਣੇ ਦੋਹੇ ਹੱਥ ਜੋੜ ਲਏ ਅਤੇ ਬਹੁਤ ਹੀ ਨਿਮਰਤਾ ਸਹਿਤ ਆਪ ਜੀ ਨੇ ਬੇਨਤੀ ਕੀਤੀ ਕਿ ਮਹਾਰਾਜ ਜੀ, ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਹੈ, ਅਜੇ ਗੁਰੂ ਘਰ ਨੂੰ ਤੁਹਾਡੀ ਬਹੁਤ ਜ਼ਿਆਦਾ ਲੋੜ ਹੈ। ਤੁਸੀਂ ਅਜੇ ਗੁਰੂ ਘਰ ਦੇ ਲਈ, ਆਮ ਸੰਗਤ ਦੇ ਲਈ, ਸਿੱਖ ਕੌਮ ਦੇ ਲਈ ਬਹੁਤ ਕੁਛ ਕਰਨਾ ਹੈ। ਸੋ ਇਸ ਕਰਕੇ ਤੁਸੀਂ ਮੈਨੂੰ ਹੀ ਆਗਿਆ ਬਖਸ਼ੋ, ਇਹ ਸਰੀਰ ਮੈਂ ਹੀ ਤਿਆਗ ਦਿੰਦਾ ਹਾਂ। ਸੋ ਇਸ ਤਰ੍ਹਾਂ ਬਾਬਾ ਅਟਲ ਰਾਏ ਜੀ ਨੇ ਅੰਮ੍ਰਿਤ ਵੇਲੇ ਇਸ਼ਨਾਨ ਕੀਤਾ ਅਤੇ ਆਪਣੇ ਪ੍ਰਾਣ ਦਸਵੇਂ ਦਵਾਰ ਤੋਂ ਤਿਆਗ ਦਿੱਤੇ। ਸੋ ਗੁਰਦੁਆਰਾ ਬਾਬਾ ਅਟਲ ਰਾਏ ਜੀ ਅੰਮ੍ਰਿਤਸਰ ਦੇ ਵਿੱਚ ਇੱਕ ਬਹੁਤ ਹੀ ਪ੍ਰਸਿੱਧ ਸਥਾਨ ਹੈ ਅਤੇ ਇਹ ਵੀ ਉੱਥੇ ਕਹਾਵਤ ਹੈ ਜੋ ਕਿ ਸੱਚ ਹੈ, ਬਾਬਾ ਅਟਲ ਪੱਕੀਆਂ ਪਕਾਈਆਂ ਘੱਲ। ਉੱਥੋਂ ਕੋਈ ਵੀ ਭੁੱਖਾ ਨਹੀਂ ਮੁੜਦਾ, ਕੋਈ ਵੀ ਉਹਨਾਂ ਦੇ ਦਰ ਤੋਂ ਖਾਲੀ ਨਹੀਂ ਮੁੜਦਾ। ਜੋ ਵੀ ਅਸੀਸ ਮੰਗੀ ਜਾਵੇ, ਜੋ ਵੀ ਸੱਚੇ ਦਿਲ ਨਾਲ ਮੁਰਾਦ ਮੰਗੀ ਜਾਵੇ, ਉਹ ਜ਼ਰੂਰ ਪੂਰੀ ਹੁੰਦੀ ਹੈ। ਬਾਬਾ ਅਟਲ ਰਾਏ ਜੀ ਦਾ ਇਤਨਾ ਪ੍ਰਤਾਪ ਹੈ ਕਿ ਦਿਨੋਂ ਦਿਨ ਉਹਨਾਂ ਦੇ ਸਥਾਨ ਦੀ ਮਹਿਮਾ ਵੱਧਦੀ ਹੀ ਜਾ ਰਹੀ ਹੈ। ਸੋ ਇਸ ਤਰ੍ਹਾਂ ਗੁਰਦੁਆਰਾ ਬਾਬਾ ਅਟਲ ਰਾਏ ਜੀ ਦੇ ਆਪ ਨੇ ਦੇ ਦਰਸ਼ਨ ਕਰਨੇ ਹੋਣ ਤੇ ਇਹ ਆਟਾ ਮੰਡੀ ਅੰਮ੍ਰਿਤਸਰ ਦੇ ਕੋਲ ਇਹ ਸਥਾਨ ਜੋ ਹੈ ਉਹ ਪੈਂਦਾ ਹੈ। ਅਤੇ ਆਪ ਜੀ ਸਿਰਫ ਨੌ ਸਾਲ ਦੀ ਅਵਸਥਾ ਦੇ ਵਿੱਚ ਹੀ ਜੋ ਸੀਗੇ, ਆਪ ਜੀ ਨੇ ਆਪਣੇ ਪ੍ਰਾਣ ਤਿਆਗ ਦਿੱਤੇ ਸੀਗੇ। ਸੋ ਇਸ ਕਰਕੇ ਇਹਨਾਂ ਸਥਾਨਾਂ ਦੀ ਜਿੰਨੀ ਵੀ ਮਹਿਮਾ ਕੀਤੀ ਜਾਵੇ ਓਨੀ ਘੱਟ ਹੈ ਅਤੇ ਬਾਬਾ ਅਟਲ ਰਾਏ ਜੀ ਦੇ ਜੀਵਨ ਦੇ ਬਾਰੇ ਜਿੰਨੀ ਵੀ ਮਹਿਮਾ ਕੀਤੀ ਜਾਵੇ ਉਹ ਇੱਕ ਅਕੱਥ ਕਥਾ ਹੈ। ਸੋ ਇਸ ਤਰ੍ਹਾਂ ਆਪ ਜੀ ਨੇ ਸੋਲਾਂ ਸੌ ਅਠਾਈ ਤੇਰ੍ਹਾਂ ਸਤੰਬਰ ਨੂੰ ਜੋ ਹੈ ਇਹ ਸਰੀਰ ਦਾ ਤਿਆਗ ਕਰ ਦਿੱਤਾ ਸੀਗਾ ਅਤੇ ਆਪ ਜੀ ਦੀ ਯਾਦ ਵਿੱਚ ਹੀ ਇਹ ਸਥਾਨ ਬਣਿਆ ਹੋਇਆ ਹੈ ਅਤੇ ਜਿਸ ਦੇ ਵਿੱਚ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਵੀ ਪ੍ਰਕਾਸ਼ ਹਨ ਅਤੇ ਗੁਰਦੁਆਰਾ ਸ਼੍ਰੀ ਬਾਬਾ ਅਟਲ ਰਾਏ ਸਾਹਿਬ ਜੀ ਦੇ ਨਾਮ ਨਾਲ ਇਹ ਮਸ਼ਹੂਰ ਹੈ ਅਤੇ ਇਸ ਦਾ ਇਤਿਹਾਸ ਵੀ ਬਿਲਕੁਲ ਜੋ ਹੈ ਉਹ ਸਾਹਮਣੇ ਲਿਖ ਕੇ ਲਾਇਆ ਹੋਇਆ ਹੈ ਕਿ ਕਿਸ ਤਰ੍ਹਾਂ ਇਹ ਕੌਤਕ ਸੰਮਤ ਸੋਲਾਂ ਸੌ ਪਚਾਸੀ ਅੱਸੂ ਵਦੀ ਦਸਵੀਂ ਵਾਲੇ ਦਿਨ ਵਰਤਿਆ ਸੀਗਾ। ਅਤੇ ਨੌ ਮੰਜ਼ਲਾ ਜੋ ਗੁਰਦੁਆਰਾ ਹੈ, ਇਸ ਸਥਾਨ 'ਤੇ ਹੁਣ ਅਠਾਰਾਂ ਸੌ ਪੈਂਤੀ ਵਿੱਚ ਬਣਵਾਇਆ ਸੀਗੀ ਅਤੇ ਇਹ ਇਮਾਰਤ ਅੰਮ੍ਰਿਤਸਰ ਵਿੱਚ ਸਾਰੀਆਂ ਇਮਾਰਤਾਂ ਨਾਲੋਂ ਉੱਚੀ ਇਮਾਰਤ ਹੈ, ਜੋ ਕਿ ਆਪਣੇ ਆਪ ਦੇ ਵਿੱਚ ਇੱਕ ਇਤਿਹਾਸ ਹੈ। ਸੋ ਇਸ ਸਥਾਨ 'ਤੇ ਜੋ ਵੀ ਸ਼ਰਧਾ ਨਾਲ ਨਮਸਕਾਰ ਕਰਦਾ ਹੈ, ਪ੍ਰੇਮ ਨਾਲ ਨਮਸਕਾਰ ਕਰਦਾ ਹੈ, ਉਸ ਦੀ ਝੋਲੀ ਖੁਸ਼ੀਆਂ ਅਤੇ ਸੁੱਖਾਂ ਨਾਲ ਭਰ ਆਉਂਦੀ ਹੈ। ਮਹਾਰਾਜ ਸਭ 'ਤੇ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।